ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਆ। ਮੋਹਾਲੀ ਦੇ ਵਿੱਚ ਵੀ ਅੱਜ ਬਾਰਿਸ਼ ਹੋ ਰਹੀ ਆ, ਲੇਕਿਨ ਇਸ ਬਾਰਿਸ਼ ਦੇ ਨਾਲ ਹਾਲਾਤ ਹਸਪਤਾਲਾਂ ਦੇ ਕੀ ਆ, ਉਹ ਤੁਹਾਨੂੰ ਦਿਖਾ ਦਿੰਦੇ ਆ। ਇਸ ਸਮੇਂ ਮੈਂ ਛੇ ਫੇਸ ਸਿਵਲ ਹਸਪਤਾਲ ਦੇ ਵਿੱਚ ਖੜਾ, ਜਿੱਥੇ ਕਿ ਛੱਤਾਂ ਜਿਹੜੀਆਂ ਹਸਪਤਾਲ ਦੀਆਂ ਉਹ ਬਿਲਕੁਲ ਚੋ ਰਹੀਆਂ। ਤਾਂ ਤੁਸੀਂ ਦੇਖੋ ਪਾਣੀ ਇੱਥੇ ਕਿੰਨੇ ਵੱਡੇ ਪੱਧਰ ਤੇ ਇਕੱਠਾ ਹੋਇਆ। ਪਹਿਲੀ ਮੰਜ਼ਿਲ ਤੇ ਇਸ ਸਮੇਂ ਮੈਂ ਖੜਾ, ਛੱਤਾਂ ਦੇਖੋ, ਇਹ ਛੱਤਾਂ ਚੋ ਰਹੀਆਂ ਤੇ ਜਿਹੜੇ ਲੋਕ ਹੈ ਉਹ ਵੀ ਜਿਹੜੇ ਇੱਥੇ ਮਰੀਜ਼ ਆ ਰਹੇ ਆ ਜਾਂ ਮਰੀਜ਼ਾਂ ਦੇ ਨਾਲ ਉਹਨਾਂ ਦੇ ਘਰ ਦੇ ਆ ਰਹੇ ਆ, ਪਰਿਵਾਰਕ ਮੈਂਬਰ ਆ ਰਹੇ, ਉਹ ਵੀ ਬੜੇ ਪਰੇਸ਼ਾਨ ਹੈਗੇ ਨੇ। ਤਾਂ ਤਸਵੀਰਾਂ ਦੇਖੋ ਤੁਸੀਂ, ਇਹ ਹਾਲਾਤ ਨੇ ਸਰਕਾਰੀ ਹਸਪਤਾਲਾਂ ਦੇ। ਤਾਂ ਦੇਖੋ ਪੂਰਾ ਜਲਥਲ ਹੋ ਚੁੱਕਿਆ। ਪਹਿਲੀ ਮੰਜ਼ਿਲ ਦੇ ਉੱਤੇ ਇਹ ਹਾਲ ਹੈ। ਗਰਾਊਂਡ ਫਲੋਰ ਤੇ ਕੀ ਹਾਲ ਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਗਰਾਊਂਡ ਫਲੋਰ ਦੇ ਉੱਤੇ ਵੀ ਪਾਣੀ ਵੜ ਚੁੱਕਿਆ, ਤਾਂ ਉਹ ਵੀ ਹਾਲਾਤ ਦਿਖਾ ਦਿਖਾ ਦਿੰਦੇ ਆ ਤੁਹਾਨੂੰ। ਤਾਂ ਸਰਕਾਰੀ ਹਸਪਤਾਲਾਂ ਦੇ ਹਾਲਾਤ ਜਿਹੜੇ ਹੈਗੇ ਨੇ ਉਹ ਬਦ ਤੋਂ ਬੱਤਰ ਹੁੰਦੇ ਜਾ ਰਹੇ ਨੇ, ਬਿਲਕੁਲ ਮੇਨਟੇਨੈਂਸ ਨਹੀਂ ਕੀਤੀ ਜਾ ਰਹੀ, ਤਾਂ ਉਹਦੇ ਨਾਲ ਜਿਹੜੇ ਆ ਲੋਕ ਵੀ ਪਰੇਸ਼ਾਨ। ਦੇਖੋ ਇਹ ਵੀ ਪੂਰੀਆਂ ਕੰਧਾਂ ਚੋ ਰਹੀਆਂ ਇੱਥੋਂ, ਇਹਨਾਂ ਦੇ ਵਿੱਚ ਪਾਣੀ ਜਿਹੜਾ ਹੈਗਾ ਉਹ ਆ ਰਿਹਾ। ਇਸ ਤੋਂ ਇਲਾਵਾ ਹੇਠਾਂ ਵੀ ਦਿਖਾ ਦਿੰਦੇ ਆ ਕਿ ਹਾਲਾਤ ਕੀ ਬਣੇ ਹੋਏ ਨੇ ਛੇ ਫੇਸ ਮੋਹਾਲੀ ਸਿਵਲ ਹਸਪਤਾਲ ਦੇ। ਤਾਂ ਸੂਰਤ ਹਾਲ ਜਿਹੜੇ ਹੈਗੇ ਨੇ ਉਹ ਤੁਹਾਨੂੰ ਦਿਖਾਉਣੇ ਆ। ਇੱਥੇ ਇਹ ਦੇਖੋ ਕਿਵੇਂ ਲੋਕ ਜਿਹੜੇ ਹੈਗੇ ਆ ਉਹ ਮਰੀਜ਼ ਜਿਹੜੇ ਆ ਉਹ ਆ ਰਹੇ ਆ। ਤੁਸੀਂ ਸਾਹਮਣੇ ਤਸਵੀਰਾਂ ਦਿਖਾ ਦਿਓ, ਜਿਹੜੇ ਲੋਕ ਇੱਥੇ ਇਲਾਜ ਕਰਵਾਉਣ ਆ ਰਹੇ ਨੇ। ਇਹ ਇਸ ਤਰੀਕੇ ਨਾਲ ਲੱਗਦਾ ਕਿ ਹਸਪਤਾਲ ਖੁਦ ਹੀ ਬਿਮਾਰ ਹੋ ਗਿਆ, ਤਾਂ ਇਹ ਹਾਲਾਤ ਬਣੇ ਹੋਏ ਨੇ। ਇੱਧਰ ਦੇਖੋ ਟੋਇਲਟ ਦੇ ਵਿੱਚੋਂ ਕਿਸ ਤਰੀਕੇ ਨਾਲ ਪਾਣੀ ਨਿਕਲ ਰਿਹਾ, ਅੰਦਰੋਂ ਅੰਦਰੋਂ ਪਾਣੀ ਬਾਹਰ ਆ ਰਿਹਾ, ਤਾਂ ਉੱਤੋਂ ਛੱਤਾਂ ਚੋ ਰਹੀਆਂ, ਬੁਰੇ ਹਾਲ ਹੋਏ ਪਏ ਨੇ ਇੱਥੇ। ਤਾਂ ਇਸ ਤਰੀਕੇ ਦੇ ਹਾਲਾਤ ਜਿਹੜੇ ਹੈਗੇ ਆ ਉਹ ਸਰਕਾਰੀ ਹਸਪਤਾਲਾਂ ਦੇ ਵਿੱਚ। ਹਾਲਾਂਕਿ ਦਾਅਵੇ ਕੀਤੇ ਜਾ ਰਹੇ ਆ ਸਰਕਾਰ ਵੱਲੋਂ ਕਿ ਅਸੀਂ ਆਮ ਆਦਮੀ ਕਲੀਨਿਕ ਬਣਾ ਰਹੇ ਹਾਂ, ਅਸੀਂ ਹੈਲਥ ਇਨਫਰਾਸਟਰਕਚਰ ਜਿਹੜਾ ਹੈਗਾ ਉਹ ਮਜ਼ਬੂਤ ਕਰ ਰਹੇ ਹਾਂ ਪੰਜਾਬ ਦਾ, ਲੇਕਿਨ ਇੱਥੇ ਜਿਹੜੇ ਹਾਲਾਤ ਬਣੇ ਹੋਏ ਨੇ ਉਹ ਹਾਲਾਤ ਕੁਛ ਹੋਰ ਹੀ ਕਹਿੰਦੇ ਨੇ। ਤਾਂ ਆਪਣੇ ਆਪ ਦੇ ਵਿੱਚ ਪੋਲ ਖੁੱਲ੍ਹ ਰਹੀ ਹੈ ਜਿਹੜੀਆਂ ਸਿਹਤ ਸੇਵਾਵਾਂ ਪੰਜਾਬ ਸਰਕਾਰ ਦੇ ਰਹੀ ਹੈ ਉਸ ਦੀ। ਤੇ ਇਹ ਐਮਰਜੈਂਸੀ ਵਾਲਾ ਗੇਟ ਹੈਗਾ। ਹਾਲਾਂਕਿ ਬਾਰਿਸ਼ ਸਵੇਰ ਤੋਂ ਹੀ ਇੱਥੇ ਹੋ ਰਹੀ ਹੈ, ਲੇਕਿਨ ਬਾਰਿਸ਼ ਦੇ ਕਰਕੇ ਜਿਹੜੀਆਂ ਦਿੱਕਤਾਂ ਲੋਕਾਂ ਨੂੰ ਆ ਰਹੀਆਂ, ਲੇਕਿਨ ਜੋ ਹਸਪਤਾਲਾਂ ਦੇ ਅੰਦਰ ਵੀ ਬੇਹੱਦ ਜ਼ਿਆਦਾ ਜਿਹੜਾ ਪਾਣੀ ਭਰਨ ਕਰਕੇ ਲੋਕਾਂ ਨੂੰ ਬਹੁਤ ਦਿੱਕਤਾਂ ਆ ਰਹੀਆਂ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਰ, PTC News, Mohali.